ਸਤਿ ਸ਼੍ਰੀ ਅਕਾਲ, Dainik Savera ਦੇ ਵਿੱਚ ਤੁਹਾਡਾ ਸਵਾਗਤ ਹੈ। ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਇੱਕ ਸਕੂਲ ਦੇ ਵਿੱਚੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ Principal ਦੇ ਵੱਲੋਂ ਸਕੂਲ ਦੇ ਹੀ ਕਮਰੇ ਦੇ ਵਿੱਚ ਫੇਸ਼ੀਅਲ ਕਰਵਾਇਆ ਜਾ ਰਿਹਾ ਸੀ। ਤਾਂ ਇਸੇ ਦੌਰਾਨ ਜਦੋਂ ਇੱਕ ਟੀਚਰ ਦੇ ਵੱਲੋਂ ਇਹ ਵੀਡੀਓ ਸ਼ੂਟ ਕੀਤੀ ਗਈ ਤਾਂ ਉਸ Principal ਦੇ ਵੱਲੋਂ ਟੀਚਰ ਦੇ ਉੱਤੇ ਹਮਲਾ ਕੀਤਾ ਗਿਆ। ਦੱਸ ਦਈਏ ਕਿ ਇਹ ਸਕੂਲ ਦੀਆਂ ਤਸਵੀਰਾਂ ਨੇ, ਕਿਸੇ ਬਿਊਟੀ ਪਾਰਲਰ ਦੀਆਂ ਨਹੀਂ ਜਾਂ ਕਿਸੇ ਘਰ ਦੀਆਂ ਨਹੀਂ, ਇੱਕ ਸਰਕਾਰੀ ਸਕੂਲ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇੱਕ ਕਮਰੇ ਦੇ ਅੰਦਰ ਸਕੂਲ ਦੀ Principal ਫੇਸ਼ੀਅਲ ਕਰਵਾ ਰਹੀ ਹੁੰਦੀ ਹੈ। ਤਾਂ ਇਸੇ ਦੌਰਾਨ ਜਦੋਂ ਇੱਕ ਟੀਚਰ ਦੇ ਵੱਲੋਂ ਇਹ ਵੀਡੀਓ ਸ਼ੂਟ ਕੀਤੀ ਜਾਂਦੀ ਹੈ ਤਾਂ ਇਸ Principal ਦੇ ਵੱਲੋਂ ਉਸ ਦੇ ਉੱਤੇ ਹੀ ਹਮਲਾ ਬੋਲ ਦਿੱਤਾ ਜਾਂਦਾ ਹੈ, ਉਸ ਨੂੰ ਦੰਦੀਆਂ ਵੱਢੀਆਂ ਜਾਂਦੀਆਂ, ਜਿਸ ਦੇ ਚਲਦੇ ਜਿਹੜੀ ਟੀਚਰ ਹੈ ਉਹ ਜ਼ਖਮੀ ਵੀ ਹੋਈ ਹੈ। ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਇਹ ਸਰਕਾਰੀ ਸਕੂਲ ਦੀਆਂ ਨੇ, ਜਿੱਥੇ ਇੱਕ ਟੀਚਰ ਦੇ ਵੱਲੋਂ ਇੱਕ ਵੀਡੀਓ ਸ਼ੂਟ ਕੀਤੀ ਜਾਂਦੀ ਹੈ, ਜਿੱਥੇ Principal, ਜਿਹੜੀ ਸਕੂਲ ਦੀ Principal ਹੈ, ਉਹ ਇੱਕ ਸਕੂਲ ਦੇ ਰੂਮ ਦੇ ਵਿੱਚ ਫੇਸ਼ੀਅਲ ਕਰਵਾ ਰਹੀ ਹੁੰਦੀ ਹੈ। ਤਾਂ ਇਸ ਇਸੀ ਦੇ ਚਲਦੇ ਜਦੋਂ ਇੱਕ ਟੀਚਰ ਉੱਥੇ ਪਹੁੰਚਦੀ ਹੈ ਤਾਂ ਉਸ ਦੇ ਵੱਲੋਂ ਇਸ ਸਾਰੀ ਘਟਨਾ ਦੀ ਵੀਡੀਓ ਜਿਹੜੀ ਹੈ ਉਹ ਆਪਣੇ ਫੋਨ ਦੇ ਵਿੱਚ ਸ਼ੂਟ ਕੀਤੀ ਜਾਂਦੀ ਹੈ ਅਤੇ ਜਦੋਂ Principal ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਉਹ ਟੀਚਰ ਦੇ ਉੱਤੇ ਹਮਲਾ ਬੋਲ ਦਿੰਦੀ ਹੈ, ਉਸ ਦੇ ਉੱਤੇ ਦੰਦੀਆਂ ਵੱਢਦੀ ਹੈ ਅਤੇ ਉਸ ਨੂੰ ਜ਼ਖਮੀ ਕਰ ਦਿੰਦੀ ਹੈ। ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਯੂਪੀ ਦੀਆਂ ਦੱਸੀ ਜਾ ਰਹੀਆਂ ਨੇ, ਜਿੱਥੇ ਯੂਪੀ ਦੇ ਇੱਕ ਸਰਕਾਰੀ ਸਕੂਲ ਦੇ ਵਿੱਚ Principal ਸਕੂਲ ਦੇ ਹੀ ਇੱਕ ਕਲਾਸਰੂਮ ਦੇ ਵਿੱਚ ਫੇਸ਼ੀਅਲ ਕਰਵਾ ਰਹੀ ਹੁੰਦੀ ਹੈ। ਇਹ ਤਸਵੀਰਾਂ ਸਭ ਬਿਆਨ ਕਰ ਰਹੀਆਂ ਨੇ। ਦੱਸ ਦਈਏ ਕਿ ਯੂਪੀ ਦੀਆਂ ਇਹ ਤਸਵੀਰਾਂ ਨੇ, ਜਿੱਥੇ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ Principal ਸਕੂਲ ਦੇ ਰੂਮ ਦੇ ਵਿੱਚ ਫੇਸ਼ੀਅਲ ਕਰਵਾ ਰਹੀ ਹੁੰਦੀ ਹੈ। ਦੱਸ ਦਈਏ ਕਿ ਇਹ ਤਸਵੀਰਾਂ ਬਿਊਟੀ ਪਾਰਲਰ ਦੀਆਂ ਨਹੀਂ, ਨਾ ਹੀ ਕਿਸੇ ਦੇ ਘਰ ਦੀਆਂ ਨੇ, ਇਹ ਸਕੂਲ ਦੀਆਂ ਨੇ, ਜਿੱਥੇ ਇੱਕ ਸਕੂਲ ਦੇ ਹੀ ਰੂਮ ਦੇ ਵਿੱਚ Principal ਫੇਸ਼ੀਅਲ ਕਰਵਾ ਰਹੀ ਹੈ ਅਤੇ ਜਦੋਂ ਇੱਕ ਟੀਚਰ ਦੇ ਵੱਲੋਂ ਇਸ ਸਾਰੀ ਘਟਨਾ ਦੀ ਵੀਡੀਓ ਆਪਣੇ ਮੋਬਾਈਲ ਫੋਨ ਦੇ ਉੱਤੇ ਸ਼ੂਟ ਕੀਤੀ ਜਾਂਦੀ ਹੈ ਤਾਂ Principal ਦੇ ਵੱਲੋਂ ਜਿਹੜਾ ਉਸ ਦੇ ਉੱਤੇ ਹਮਲਾ ਕਰ ਦਿੱਤਾ ਗਿਆ, ਉਸ ਨੂੰ ਦੰਦੀਆਂ ਵੱਢੀਆਂ ਗਈਆਂ, ਜਿਸ ਦੇ ਜਿਸ ਤੋਂ ਬਾਅਦ ਜਿਹੜਾ ਕਿਹਾ ਜਾ ਰਿਹਾ ਕਿ ਟੀਚਰ ਜ਼ਖਮੀ ਹੋਈ ਹੈ। ਦੱਸ ਦਈਏ ਕਿ ਪਰੇਸ਼ਾਨ ਕਰ ਦੇਣ ਵਾਲੀਆਂ ਤਸਵੀਰਾਂ, ਸਕੂਲ ਦੇ ਵਿੱਚ ਅਜਿਹੀ ਘਟਨਾ ਹੋਈ ਹੈ ਜਿੱਥੇ Principal ਫੇਸ਼ੀਅਲ ਕਰਵਾ ਰਹੀ ਹੈ। ਦੱਸ ਦਈਏ ਕਿ ਸਕੂਲ ਜਿੱਥੇ ਬੱਚਿਆਂ ਦਾ, ਜਿੱਥੇ ਕਿਹਾ ਜਾ ਰਿਹਾ ਕਿ ਬੱਚਿਆਂ ਨੂੰ ਗਿਆਨ ਪ੍ਰਾਪਤ ਹੁੰਦਾ ਹੈ, ਤਾਂ ਉੱਥੋਂ ਦੀਆਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜੋ ਕਾਫੀ ਪਰੇਸ਼ਾਨ ਕਰ ਦੇਣ ਵਾਲੀਆਂ ਨੇ। ਤੇ ਇਸ ਟੀਚਰ ਦੇ ਵੱਲੋਂ ਵੀਡੀਓ ਸ਼ੂਟ ਕੀਤੀ ਗਈ, ਜਿਸ ਤੋਂ ਬਾਅਦ ਜਦੋਂ Principal ਨੂੰ ਪਤਾ ਲੱਗਦਾ ਹੈ ਤਾਂ ਉਸ ਦੇ ਉੱਤੇ ਹਮਲਾ ਬੋਲ ਦਿੱਤਾ ਜਾਂਦਾ ਹੈ, ਟੀਚਰ ਨੂੰ ਦੰਦੀਆਂ ਵੱਢੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਲੋਕ ਇਸ ਵੀਡੀਓ ਤੇ ਆਪਣੀ ਪ੍ਰਤੀਕਿਰਿਆ ਜਿਹੜੀ ਹੈ ਉਹ ਜ਼ਾਹਰ ਕਰ ਰਹੇ ਨੇ। ਦੱਸ ਦਈਏ ਕਿ ਯੂਪੀ ਦੀਆਂ ਇਹ ਤਸਵੀਰਾਂ ਨੇ, ਜਿੱਥੇ ਯੂਪੀ ਦੇ ਇੱਕ ਸਰਕਾਰੀ ਸਕੂਲ ਦੇ ਅੰਦਰ Principal ਜਿਹੜੀ ਹੈ ਫੇਸ਼ੀਅਲ ਕਰਵਾ ਰਹੀ ਹੁੰਦੀ ਹੈ ਤਾਂ ਇਸੇ ਦੌਰਾਨ ਇੱਕ ਟੀਚਰ ਦੇ ਵੱਲੋਂ ਜਿਹੜੀ ਹੈ ਵੀਡੀਓ ਸ਼ੂਟ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ Principal ਵੱਲੋਂ ਕਿਹਾ ਜਾ ਰਿਹਾ ਕਿ ਟੀਚਰ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ ਅਤੇ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਲੋਕ ਇਸ ਵੀਡੀਓ ਤੇ ਆਪਣੀ ਜਿਹੜੀ ਪ੍ਰਤੀਕਿਰਿਆ ਉਹ ਜ਼ਾਹਰ ਕਰ ਰਹੇ ਨੇ, ਕਮੈਂਟ ਬਾਕਸ ਦੇ ਵਿੱਚ ਆਪਣੀ ਜਿਹੜੀ ਰਾਏ ਹੈ ਉਹ ਪੇਸ਼ ਕਰ ਰਹੇ ਨੇ। ਪਰੇਸ਼ਾਨ ਕਰਨ ਦੇ ਕਰ ਦੇਣ ਵਾਲੀਆਂ ਤਸਵੀਰਾਂ ਯੂਪੀ ਦੇ ਇੱਕ ਸਰਕਾਰੀ ਸਕੂਲ ਤੋਂ ਸਾਹਮਣੇ ਆਈਆਂ ਨੇ, ਜਿੱਥੇ Principal ਸ਼ਰੇਆਮ ਜਿਹੜਾ ਸਕੂਲ ਦੇ ਇੱਕ ਰੂਮ ਦੇ ਵਿੱਚ ਫੇਸ਼ੀਅਲ ਕਰਵਾ ਰਹੀ ਹੈ ਅਤੇ ਜਦੋਂ ਟੀਚਰ ਦੇ ਵੱਲੋਂ ਵੀਡੀਓ ਸ਼ੂਟ ਕੀਤੀ ਜਾਂਦੀ ਹੈ, ਉਸ ਤੇ ਹਮਲਾ ਬੋਲ ਦਿੱਤਾ ਜਾਂਦਾ ਹੈ। ਤੁਸੀਂ ਵੀ ਇਸ ਵੀਡੀਓ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।